ਨਾ ਸਿੱਖ ਕਦੇ ਗੁਲਾਮ ਹੋਇਆ, ਨਾ ਕਦੇ ਗੁਲਾਮ ਹੋਏਗਾ।
ਗੁਰੂ ਨਾਨਕ ਪਾਤਸ਼ਾਹ ਨੇ ਵੀਹਾਂ ਲੰਗਰ, ਉਹ ਚੱਲਦਾ ਉਹ ਚੱਲਦਾ ਹੀ ਆ, ਸਦੀਆਂ ਦਾ ਚੱਲਦਾ। ਇੰਨਾ ਵੇਖੋ ਸਾਡਾ ਦੁੱਖ ਚੱਲਦਾ ਪੰਜਾਬ ਤੇ, ਇੰਨਾ ਕੁ ਦੁੱਖ ਆ ਚੁੱਕਾ ਆ, ਪਰ ਪੰਜਾਬੀ ਵੀਰ ਨਾ ਆ ਦਿਲ ਤੇ ਪੱਥਰ ਰੱਖ ਕੇ ਚੜ੍ਹਦੀ ਕਲਾ ਚੜ੍ਹਦੀ ਕਲਾ ਨਾਰਾ ਲਾਉਂਦੇ ਆ।
ਕਿਸੇ ਹੋਰ ਸਟੇਟ ਤੇ ਕੋਈ ਮੁਸੀਬਤ ਆਉਂਦੀ ਤੇ ਪੰਜਾਬ ਪਹਿਲੀ ਵਾਰ 'ਚ ਜਾਂਦਾ ਅੱਗੇ, ਉਹਨਾਂ ਨੂੰ ਮਤਲਬ ਰੋਟੀ ਦਿੰਦਾ, ਪਾਣੀ ਦਿੰਦਾ ਆ। ਤੇ ਹੁਣ ਤੱਕ ਉਹ ਕਰਨ ਨਹੀਂ ਦਿੰਦੇ, ਅਸੀਂ ਆਪਣੇ ਆਪ ਤੇ ਡਿਪੈਂਡ ਹੋਏ ਆ। ਤੇ ਹੁਣ ਬਾਹਰ ਨਿਹੰਗ ਸਿੰਘ ਆ ਜਿਹੜੀ ਸੇਵਾ ਕਰ ਰਹੇ ਨੇ, ਤੇ ਉੱਦਾਂ ਜਿਹੜੀ ਸਰਕਾਰ ਆ ਉਹ ਵੀ ਹੈਲੀਕਾਪਟਰਾਂ ਤੋਂ ਪਾਣੀ ਸਿੱਟਣ ਦੀ ਆ, ਤੇ ਉਹਨਾਂ ਕੀ ਉਹ ਤਾਂ ਕਿਸੇ ਦੇ ਢਿੱਡ 'ਚ ਹੀ ਨਹੀਂ ਜਾਂਦਾ, ਉਹ ਇਦਾਂ ਹੀ ਵੇਸਟ ਹੋ ਜਾਂਦਾ ਤੇ ਉਹ ਦਿਖਾਉਂਦੇ ਆ ਕਿ ਅਸੀਂ ਸੇਵਾ ਕਰਦੇ।
ਸੰਗਤ ਇੱਕ ਪਾਸੇ ਜਿਹੜੀ ਰੱਬ ਨੂੰ ਭੁੱਲ ਗਈ ਆ, ਤੇ ਜਦੋਂ ਹੜ੍ਹ ਆਏ ਆ ਹੁਣ ਰੱਬ ਚੇਤੇ ਆਉਣ ਡਿਆ।
ਤੂੰ ਘਰ ਵੀ ਖੋਹ ਲਿਆ, ਤੂੰ ਪੈਲੀ ਖੋਹ ਲਈ, ਤੂੰ ਰਿਸ਼ਤੇ ਖੋਹ ਲਏ, ਤੂੰ ਆਪਣਾ ਸਾਰਾ ਕੁਝ ਖੋਹ ਲਿਆ, ਪਰ ਐਂਡ ਕੀ ਨਹੀਂ ਖੋਇਆ? ਆਪਣਾ ਜ਼ਮੀਰ, ਜਿਹੜਾ ਤੇਰਾ ਜਾਗਦਾ ਰਿਹਾ, ਤੇਰੇ ਪੰਜਾਬੀ ਵੀਰ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਜੋ ਪਾਠ ਕਰ ਰਹੇ ਨੇ ਉਹਦੇ ਪਰ ਵਿਚਾਰ ਜ਼ਰੂਰ ਕਰਨ, ਸਾਬਤ ਸੂਰਤ ਹੋਣਗੇ, ਅੰਮ੍ਰਿਤਧਾਰੀ ਹੋਣਗੇ, ਆਪਣੇ ਆਪ ਇਹਨਾਂ ਦਾ ਖਾਲਸਾ ਰਾਜ ਆ ਜਾਣਾ। ਸਾਨੂੰ ਕਿਸੇ ਵੱਲ ਵੀ ਦੇਖਣ ਦੀ ਜ਼ਰੂਰਤ ਨਹੀਂ। ਮੋਦੀ ਮੀਡੀਆ ਬਿਲਕੁਲ ਇਗਨੋਰ ਕਰ ਰਹੀ ਹੈ ਪੰਜਾਬ ਨੂੰ ਕਿ Punjab not is a part of India.
ਕਿ ਮਹਾਰਾਜ ਪੰਜਾਬ ਨੂੰ ਉਦਾਂ ਹੀ ਚੜ੍ਹਦੀ ਕਲਾ ਚ ਰੱਖ ਜਿੱਦਾਂ ਪਹਿਲਾਂ ਸੀ।
ਇਸ ਵੇਲੇ ਗੁਰਦੁਆਰਾ ਸ਼ਹੀਦਾਂ ਸਾਹਿਬਾਂ, ਜਿੱਥੇ ਸੰਗਤ ਵੱਡੀ ਗਿਣਤੀ ਦੇ ਵਿੱਚ Chupehra ਕੱਟਣ ਆਈ ਹੈ, ਨਾਮ ਸਿਮਰਨ ਕਰ ਰਹੀ ਹੈ ਤੇ ਇਹ ਅਰਦਾਸਾਂ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਜੋ ਹੜ੍ਹ ਦੇ ਹਾਲਾਤ ਬਣੇ ਹੋਏ ਨੇ ਉਹ ਛੇਤੀ ਟਲ ਜਾਣ ਤੇ ਪੰਜਾਬ ਵਾਪਸ ਉਸੇ ਤਰੀਕੇ ਖੇਤੀ ਕਰ ਸਕੇ। ਸੰਗਤ ਮੀਂਹ ਦੇ ਵਿੱਚ ਬੈਠ ਕੇ Chupehra ਕੱਟ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹੱਥ ਜੋੜ ਕੇ ਅਰਦਾਸਾਂ ਕਰ ਰਹੀ ਹੈ ਸੰਗਤ ਅਤੇ ਇਸ ਦੀ ਉਮੀਦ ਕਰ ਰਹੀ ਹੈ ਕਿ ਜਲਦੀ ਪੰਜਾਬ ਦੇ ਵਿੱਚੋਂ ਹੜ੍ਹ ਦੇ ਹਾਲਾਤ ਖਤਮ ਹੋਣ। ਇਹ ਜੋ ਅੱਜ ਤੁਸੀਂ ਮੀਂਹ ਦੇਖ ਰਹੇ ਹੋ, ਤੂਫਾਨ ਦੇਖ ਰਹੇ ਹੋ, ਇਹ ਆਮ ਭਾਸ਼ਾ ਦੇ ਵਿੱਚ ਮੀਂਹ ਹੋਏਗਾ, ਪਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਇੱਕ ਵੱਡੀ ਮਾਰ ਹੈ ਜੋ ਕਹਿ ਲਈਏ ਕਿ ਲੋਕਾਂ ਨੂੰ ਦਿੱਕਤ ਦੇ ਰਹੀ ਹੈ। ਇਹ ਸੇਵਾ ਦੇਖ ਸਕਦੇ ਹੋ ਕਿ ਨੌਜਵਾਨ ਇੱਥੇ ਸੇਵਾ ਕਰ ਰਹੇ ਨੇ। ਇਸ ਵੇਲੇ ਸਾਡੇ ਨਾਲ ਬਜ਼ੁਰਗ ਮੌਜੂਦ ਨੇ ਜਿਨ੍ਹਾਂ ਨੇ ਪੁਰਾਣਾ ਸਮਾਂ ਵੀ ਹੜ੍ਹ ਵਾਲਾ ਦੇਖਿਆ ਤੇ ਹੁਣ ਵੀ ਦੇਖਿਆ। ਗੱਲਬਾਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਪਿਆਰੇ ਤੁਹਾਡਾ?
ਖੈਰ, ਮੈਂ ਨਿਰਮਲ ਸਿੰਘ ਫਰਾਮ ਜੰਮੂ, ਜੰਮੂ ਕਸ਼ਮੀਰ ਤੋਂ ਮੈਂ ਆਇਆ। ਇਸ ਤੋਂ ਪਹਿਲੇ ਜਿਹੜਾ ਪੰਜਾਬ 'ਚ ਹੁਣ ਇਤਨੀ ਬਾਰਿਸ਼ ਹੋ ਰਹੀ ਹੈ, ਹੜ੍ਹ ਆ ਰਹੇ ਨੇ, ਪਹਿਲੇ ਅਸੀਂ ਇਹ ਬਿਤਾ ਬਿਤਾ ਲਿਆ ਕਿਉਂਕਿ ਬਹੁਤ ਹੜ੍ਹ ਆਇਆ ਸੀ, ਬਹੁਤ ਨੁਕਸਾਨ ਹੋਇਆ ਸੀ, ਬੜੀਆਂ ਪੱਸੀਆਂ ਆਈਆਂ, ਰੇਲਵੇ ਪੁਲ ਰੁੜ ਗਏ, ਸਾਡਾ ਕਠੂਏ ਦਾ ਪੁਲ ਸੀ ਉਹ ਵੀ ਰੁੜ ਗਿਆ ਜਿਹੜਾ ਬਿਲਕੁਲ ਨਵਾਂ ਬਣਿਆ ਸੀ ਮੋਦੀ ਦੇ ਰਾਜ ਵਿੱਚ।
ਜੀ,
ਇਸ ਕਰਕੇ ਵਾਹਿਗੁਰੂ ਕਿਰਪਾ ਕਰੇ ਪੰਜਾਬ ਸੇਫ ਰਵੇ। ਇੱਥੇ ਚੁਪਹਿਰੇ ਦੀਆਂ ਅਰਦਾਸਾਂ ਹੋ ਰਹੀਆਂ। ਹਰ ਬੰਦਾ ਕਹਿੰਦਾ ਕਿ ਹਰ ਪੀੜਤ ਨੂੰ ਸੇਫ ਰਹਿਣ, ਆਪਣੇ ਘਰਾਂ ਸ਼ਾਂਤ ਰਹਿਣ, ਕੋਈ ਉਹਨਾਂ ਦੀ ਤਬਾਹੀ ਨਾ ਹੋਵੇ। ਵਾਹਿਗੁਰੂ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਇਹ ਜਿਹੜਾ ਔਖੀ ਘੜੀ ਹੈ, ਇਹਨੂੰ ਵੀ ਹੱਸ ਖੁਸ਼ੀ ਨਾਲ, ਕਿਉਂਕਿ ਇਹਨਾਂ ਪਰ ਬਹੁਤ ਹਰ ਵਾਰੀ ਬੜੀ ਪਰੇਸ਼ਾਨੀਆਂ ਆਉਂਦੀਆਂ ਰਹਿੰਦੀਆਂ ਨੇ। ਕੋਈ ਕਦੇ ਹੜ੍ਹ ਆ ਗਿਆ, ਕਦੇ ਅੱਗਾਂ ਲੱਗ ਗਈਆਂ, ਕਦੇ ਕੁਛ ਆ ਗਿਆ। ਇਸ ਕਰਕੇ ਮੈਂ ਇਹੋ ਗੱਲ ਕਹਿ ਰਿਹਾ ਕਿ ਜਿਹੜਾ ਵੀ ਹਰ ਹੜ੍ਹ ਹੜ੍ਹ ਦਾ ਜਿਹੜਾ ਵੀ ਸਿਸਟਮ ਚੱਲ ਰਿਹਾ ਤੇ ਇਹਦੇ 'ਚ Chupehra ਸਾਹਿਬ ਜਿਹੜੇ ਜਿੰਨੀ ਸੰਗਤ ਆਈ ਹੈ, ਤੁਸੀਂ ਦੇਖੋ ਸਾਰੀ ਸੰਗਤ ਬਾਰਿਸ਼ 'ਚ ਬੈਠੀ ਦੀ ਹੈ, ਕੋਈ ਬਾਰਿਸ਼ ਦੀ ਪਰਵਾਹ ਨਹੀਂ ਹੈ।
ਆਇਆ ਬੂੰਦ।
ਹੜ੍ਹ ਪੀੜਤਾਂ ਸੇ ਅਰਦਾਸ ਕਰ ਰਹੀ ਹੈ ਕਿ ਉਹ ਸਾਰੇ ਸੇਫ ਰਹਿਣ, ਚੜ੍ਹਦੀ ਕਲਾ ਰਹਿਣ।
ਵਾਹਿਗੁਰੂ
ਇਸ ਕਰਕੇ ਮੈਂ ਕਹਿੰਦਾ ਕਿ ਵਾਹਿਗੁਰੂ ਕਿਰਪਾ ਕਰੇ। ਤੇ ਬਾਕੀ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਹੜੇ ਚੁਪਹਿਰੇ ਚ ਆਉਂਦੇ ਨੇ, ਨਾਮ ਬਾਣੀ ਨਾਲ ਜੁੜੀ, ਨਾਮ ਬਾਣੀ ਨਾਲ ਜੁੜਨ, ਜਿਹੜੇ ਪਾਠ ਹੁੰਦੇ ਨੇ, ਜੋ ਪਾਠ ਕਰ ਰਹੇ ਨੇ, ਉਹਦੇ ਪਰ ਵਿਚਾਰ ਜ਼ਰੂਰ ਕਰਨ, ਸਾਬਤ ਸੂਰਤ ਰਹਿਣ ਤੇ ਸਾਬਤ ਸੂਰਤ ਹੋਣਗੇ, ਅੰਮ੍ਰਿਤਧਾਰੀ ਹੋਣਗੇ, ਆਪਣੇ ਆਪ ਇਹਨਾਂ ਦਾ ਖਾਲਸਾ ਰਾਜ ਆ ਜਾਣਾ।
ਸਿਮਰ ਜੀ ਜੀ ਵਾਹਿਗੁਰੂ।
ਸਾਨੂੰ ਕਿਸੇ ਵੱਲ ਵੀ ਦੇਖਣ ਦੀ ਜ਼ਰੂਰਤ ਨਹੀਂ।
ਮਤਲਬ ਜਿਵੇਂ ਅੱਜ ਪੰਜਾਬ ਦੇ ਵਿੱਚ ਮੁਸੀਬਤ ਆਈ ਹੈ ਤਾਂ ਅੱਜ ਪੰਜਾਬ ਪੰਜਾਬ ਲਈ ਖੜਿਆ, ਹੋਰ ਕੋਈ ਸਟੇਟ ਆ ਕੇ ਨਹੀਂ ਖੜੀ ਜੀ।
ਮੋਦੀ ਮੀਡੀਆ ਬਿਲਕੁਲ ਇਗਨੋਰ ਕਰ ਰਹੀ ਹੈ ਪੰਜਾਬ ਨੂੰ ਕਿ Punjab not is a part of India. ਇਸ ਕਰਕੇ ਮੈਂ ਕਹਿ ਰਿਹਾ ਕਿ ਮੋਦੀ ਮੀਡੀਆ ਨੂੰ ਚਾਹੀਦਾ ਪੰਜਾਬ ਦੇ ਹਾਲਾਤ ਦੱਸਣੇ ਚਾਹੀਦੇ ਨੇ। ਅੱਜ ਜੋ ਸਾਡੇ ਇੱਥੇ Chupehra ਸਾਹਿਬ amritsar ਦੀ ਜੋ ਸੰਗਤ ਬੈਠੀ ਦੀ ਹੈ, ਇਹਦੀ ਕਵਰਿੰਗ ਕਰਨੀ ਚਾਹੀਦੀ ਹੈ, ਪੂਰੇ ਵਰਲਡ ਹੀ ਦੱਸਣਾ ਚਾਹੀਦਾ ਕਿ ਸਿੱਖ ਕੈਸੀ ਕੌਮ ਹੈ।
ਜੀ
ਇਹ ਕਹਿੰਦੇ ਨਾ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੀਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨ ਛਾੜੇ ਖੇਤ। ਇਸ ਕਰਕੇ ਵਾਹਿਗੁਰੂ ਕਿਰਪਾ ਕਰਨ। ਬਾਕੀ ਜਿਸ ਤਰ੍ਹਾਂ ਜਿਹੜੇ ਲੋਕੀ ਇਸ ਲਈ ਕਸ਼ਟ ਚ ਫਲੱਡ ਆਏ ਹੋਏ ਨੇ, ਉਹਨਾਂ ਨੂੰ ਗੌਰਮੈਂਟ ਵੀ ਮੁਆਵਜ਼ਾ ਦੇਵੇ, ਉਹਨਾਂ ਨੂੰ ਸਟੈਂਡ ਕਰੇ, ਉਹਨਾਂ ਦੇ ਘਰ ਦੁਆਰਾ ਤਾਮੀਰ ਕਰਾਵੇ, ਉਹਨਾਂ ਨੂੰ ਪਹਿਲੀ ਗੱਲ ਰੋਜ਼ਗਾਰ ਔਰ ਐਜੂਕੇਸ਼ਨ ਦੇਵੇ।
ਬਾਪੂ ਜੀ, ਸਵੇਰ ਤੋਂ ਹੀ ਇਹ ਸੰਗਤ ਮੀਂਹ ਦੇ ਵਿੱਚ ਬੈਠੀ ਹੈ, ਪਰ ਜਦੋਂ ਹੁਣ ਮੀਂਹ ਤੇਜ਼ ਹੋਇਆ, ਇਹ ਨੌਜਵਾਨਾਂ ਦਾ ਜਜ਼ਬਾ ਕਿਵੇਂ ਦੇਖਦੇ ਹੋ ਕਿ ਸੇਵਾ ਦੇ ਲਈ ਸ਼ੁਰੂ ਹੋ ਗਈ ਹੈ ਜੀ?
ਪੰਜਾਬ ਦੇ ਚਰਨਾਂ ਮੈਂ ਮੱਥਾ ਟੇਕਦਾ, ਸੇਵਾ ਭਾਵਨਾ ਬਹੁਤ ਹੈ, ਇਤਨੀ ਸੇਵਾ ਭਾਵਨਾ ਕਿ ਮੈਂ ਕਹਿੰਦਾ ਕਿ ਇਹਨਾਂ ਦੇ ਚਰਨਾਂ 'ਚ ਮੱਥਾ ਟੇਕਣ ਦਾ ਦਿਲ ਕਰਦਾ ਕਿ ਵਾਹਿਗੁਰੂ, ਮੈਂ ਕਹਿੰਦਾ ਇਹ ਇਹ ਮੈਂ ਕਹਿੰਦਾ ਨੂੰ ਆਪਣੇ ਨਾਮ ਬਾਣੀ ਨਾਲ ਜੋੜਨ, ਸਾਬਤ ਸੁਰਤ ਹੋਣ, ਆਪਣੇ ਚੜ੍ਹਦੀ ਕਲਾ ਰਹਿਣ, ਅੰਮ੍ਰਿਤਧਾਰੀ ਬਣਨ।
ਵਾਹਿਗੁਰੂ ਵਾਹਿਗੁਰੂ।
ਅੰਮ੍ਰਿਤਧਾਰੀ ਬਣ ਜਾਣਗੇ, ਸਭ ਕੁਝ ਪ੍ਰਾਪਤ ਹੋ ਜਾਏਗਾ।
ਕੀ ਬਾਤ ਹੈ ਜੀ, ਕੀ ਬਾਤ,
ਜਦੋਂ ਦਾ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਛਕਾਇਆ ਦਾ, ਸਿੱਖ ਚੜ੍ਹਦੀ ਕਲਾ 'ਚ ਹੈ, ਕਦੇ ਢਹਿੰਦੀ ਕਲਾ 'ਚ ਆਇਆ ਹੀ ਨਹੀਂ ਹੈ।
ਕੀ ਬਾਤ ਹੈ।
ਨਾ ਸਿੱਖ ਕਦੇ ਗੁਲਾਮ ਹੋਇਆ, ਨਾ ਕਦੇ ਗੁਲਾਮ ਹੋਏਗਾ, ਚੜ੍ਹਦੀ ਕਲਾ ਰਹੇਗਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਰਹੇਗਾ ਔਰ ਹਮੇਸ਼ਾ ਰਹੇਗਾ।
ਇਹ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਜੀ।
ਗੁਰੂਆਂ ਦੇ ਟਾਈਮ ਹੀ ਚੜ੍ਹਦੀ ਕਲਾ ਸੀ, ਮੁਗਲਾਂ ਦੇ ਟਾਈਮ, ਅੰਗਰੇਜ਼ਾਂ ਦੇ ਟਾਈਮ ਸੀ। ਹੁਣ ਜਿਹੜੇ ਕਾਲੇ ਗੋਰੇ ਆ ਗਏ ਨੇ, ਇਹਨਾਂ ਦੇ ਵੀ ਜਿਹੜੇ ਤੁਸੀਂ ਮੋਦੀ ਮੋਦੀ ਮੀਡੀਆ ਕਹਿੰਦੇ ਹੋ ਜਾਂ ਮੋਦੀ ਸਰਕਾਰ ਕਹਿੰਦੇ ਹੋ, ਇੱਥੇ ਵੀ ਚੜ੍ਹਦੀ ਕਲਾ ਚ ਵਾਹਿਗੁਰੂ ਅੰਗ ਸੰਗ ਹਨ, ਨਾਮ ਬਾਣੀ ਨਾਲ ਜੁੜੇ ਰਹਿਣ।
ਜੀ ਜੀ
ਬਾਕੀ ਇੱਕੋ ਮੇਰੀ ਖਾਹਿਸ਼ ਹੈ ਕਿ ਮੈਂ ਪੂਰੇ ਪੰਜਾਬ ਨੂੰ ਸਾਬਤ ਸੂਰਤ ਅੰਮ੍ਰਿਤਧਾਰੀ ਦੇਖਣਾ ਚਾਹੁੰਦਾ, ਆਪਣਾ ਖਾਲਸਾ ਰਾਜ ਦੇਖਣਾ ਚਾਹੁੰਦੇ ਹਾਂ।
ਧੰਨਵਾਦ ਜੀ, ਕੀ ਬਾਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਵਾਰੀ ਨੌਜਵਾਨਾਂ ਦਾ ਜਜ਼ਬਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਮੀਂਹ ਤੇਜ਼ ਹੁੰਦਾ ਹੀ ਇਹ ਨੌਜਵਾਨ ਇਸ ਸੇਵਾ ਦੇ ਵਿੱਚ ਜੁਟ ਗਏ ਨੇ। ਅਤੇ ਜੇਕਰ ਮੈਂ ਗੱਲ ਕਰਾਂ ਤਾਂ ਇਹ ਨੌਜਵਾਨਾਂ ਦੀ ਵੱਡੀ ਸੇਵਾ ਹੈ ਕਿ ਇਸ ਵੇਲੇ ਉਹ ਇੰਨੀ ਸੇਵਾ ਨਿਭਾ ਰਹੇ ਨੇ। ਛੋਟੇ ਛੋਟੇ ਬੱਚੇ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਪ੍ਰਥਮਜੋਤ ਸਿੰਘ।
ਤੁਸੀਂ ਇੰਨੇ ਮੀਂਹ ਦੇ ਵਿੱਚ ਸੇਵਾ ਕਰ ਰਹੇ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ? ਕਿਉਂਕਿ ਜਿੱਥੇ ਮੀਂਹ ਪੈਂਦਾ ਪੰਜਾਬ ਦੇ ਵਿੱਚ ਹੜ੍ਹ ਵੀ ਆਏ ਹੋਏ ਆ, ਇੱਥੇ ਆ ਕੇ ਕੀ ਅਰਦਾਸ ਬੇਨਤੀ ਕਰਦੇ ਜੀ?
ਇੱਥੇ ਆ ਕੇ ਆਹੀ ਕਹਿੰਦੇ ਆ ਕਿ ਬਾਬਾ ਪੰਜਾਬ ਨੂੰ ਤੂੰ ਸਹੀ ਰੱਖ, ਸਕੂਨ ਮਿਲਦਾ ਬਾਕੀ ਸੇਵਾ ਕਰਕੇ।
ਵਾਹਿਗੁਰੂ।
ਤੇ ਬਸ ਮੇਰੀ ਬਾਰਾਂ ਸਾਲ।
ਕਿੰਨੀ ਉਮਰ ਹੈ ਤੁਹਾਡੀ? ਬਾਰਾਂ ਸਾਲ। ਇਹ ਬਾਰਾਂ ਸਾਲ ਦਾ ਨੌਜਵਾਨ ਹੈ, ਪੰਜਾਬ ਦੇ ਹੜ੍ਹਾਂ ਦੇ ਹਾਲਾਤਾਂ ਤੇ ਅਰਦਾਸ ਕੀਤੀ ਕਿ ਜਲਦੀ ਹਾਲਾਤ ਸਹੀ ਹੋਣ, ਅਤੇ ਦੇਖਦੇ ਆ ਕਿ ਜਿਵੇਂ ਮੀਂਹ ਸ਼ੁਰੂ ਹੋਇਆ ਇਹ ਸੇਵਾ ਦੇ ਵਿੱਚ ਜੁਟ ਗਿਆ। ਹੁਣ ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਜੀ?
ਪੰਜਾਬ ਦੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਦੋਂ ਕਿਸੇ ਹੋਰ ਸਟੇਟ ਨੂੰ ਹੁੰਦੀ ਆ ਔਰ ਤੇ ਕੋਈ ਮੁਸੀਬਤ ਆਉਂਦੀ ਤੇ ਪੰਜਾਬ ਪਹਿਲੀ ਵਾਰ 'ਚ ਜਾਂਦਾ ਅੱਗੇ, ਉਹਨਾਂ ਨੂੰ ਮਤਲਬ ਰੋਟੀ ਦਿੰਦਾ, ਪਾਣੀ ਦਿੰਦਾ ਆ। ਤੇ ਹੁਣ ਤੱਕ ਉਹ ਕਰਨ ਹੀ ਨਹੀਂ ਦੇ, ਅਸੀਂ ਆਪਣੇ ਆਪ ਤੇ ਡਿਪੈਂਡ ਹੋਏ ਆ। ਤੇ ਹੁਣ ਬਾਹਰ ਨਿਹੰਗ ਸਿੰਘ ਆ ਜਿਹੜੀ ਸੇਵਾ ਕਰ ਰਹੇ ਨੇ, ਤੇ ਉੱਦਾਂ ਜਿਹੜੀ ਸਰਕਾਰ ਆ ਉਹ ਵੀ ਹੈਲੀਕਾਪਟਰਾਂ ਤੋਂ ਪਾਣੀ ਸਿੱਟਣ ਦੀ ਆ, ਤੇ ਉਹਨਾਂ ਕੀ ਉਹਦਾ ਕਿਸੇ ਦੇ ਢਿੱਡ 'ਚ ਹੀ ਨਹੀਂ ਜਾਂਦਾ, ਉਹ ਇਦਾਂ ਹੀ ਵੇਸਟ ਹੋ ਜਾਂਦਾ ਤੇ ਉਹ ਦਿਖਾਉਂਦੇ ਆ ਕਿ ਅਸੀਂ ਸੇਵਾ ਕਰਦੇ ਆ।
ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਬਾਪੂ ਜੀ, ਇਸ ਵੇਲੇ ਤੁਸੀਂ ਸੇਵਾ ਦੇ ਵਿੱਚ ਹੋ, ਪੂਰੇ ਭਿੱਜੇ ਪਏ ਹੋ ਮੀਂਹ ਦੇ ਵਿੱਚ, ਗੁਰਦੁਆਰਾ Chupehra ਵੀ ਕੱਟਿਆ ਜਾ ਰਿਹਾ ਸੰਗਤ ਵੱਲੋਂ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜੀ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ, ਬਹੁਤ ਮਹਾਰਾਜ ਚੜ੍ਹਦੀ ਕਲਾ ਜੀ। ਧੰਨ ਧੰਨ Baba Deep Singh ਦੀ ਇੰਨੀ ਕਿਰਪਾ, ਕਹਿਣੀ ਗੱਲ ਹੀ ਕੋਈ ਨਹੀਂ।
ਅਰਦਾਸ ਬੇਨਤੀ ਕੀਤੀ ਹੈ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਹੋਏ ਆ ਜੀ, ਜਲਦੀ ਮਾਹੌਲ ਸਹੀ ਹੋਵੇ ਜੀ।
ਹਾਂਜੀ, ਬਹੁਤ ਸਹੀ ਹੋ ਜਾਵੇ ਮਹਾਰਾਜ ਕਿਰਪਾ Baba Deep Singh ਦੀ। ਇਹਨਾਂ ਇਹਨਾਂ ਨੂੰ ਦੁਬਾਰਾ ਭਰੋਸਾ ਵਾ ਉਹਦੇ ਉੱਤੇ, ਸਾਰਾ ਕੁਝ ਸਹੀ ਕਰੇਗਾ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਇਹ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇੱਥੇ Chupehra ਕੱਟਣ ਲਈ ਸੰਗਤ ਪਹੁੰਚੀ ਹੈ। ਪਰ ਸੇਵਾ ਸੇਵਾ ਭਾਵਨਾ ਦੇਖੋ ਤੁਸੀਂ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਸਾਰੇ ਇਸ ਸੇਵਾ ਦੇ ਵਿੱਚ ਲੱਗੇ ਹੋਏ ਆ। ਇਹਨਾਂ ਸੇਵਾ ਦਾ ਮੁੱਲ ਇਹ Baba Deep Singh ji ਖੁਦ ਲੈ ਰਹੇ ਨੇ ਕਿ ਇਹ ਸੇਵਾ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ। ਦੇਖ ਸਕਦੇ ਹੋ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਵੇਖੀ ਹੈ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਹੈ?
ਕੀ ਨਾਮ ਹੈ ਜੀ ਤੁਹਾਡਾ?
ਮੈਂ ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ ਜੀ, ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਸੰਗਤ ਅਰਦਾਸ ਬੇਨਤੀਆਂ ਕਰ ਰਹੀ ਆ ਕਿ ਉਹ ਮਾਹੌਲ ਸਹੀ ਹੋਵੇ।
ਹਾਂਜੀ
ਕਿਵੇਂ ਤੁਸੀਂ ਇੱਥੇ ਪਹੁੰਚੇ ਹੋ, ਇੰਨੇ ਮੀਂਹ ਦੇ ਵਿੱਚ ਵੀ ਸੇਵਾ ਕਰ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ ਜੀ?
ਹਾਂਜੀ, ਮਹਿਸੂਸ ਬਹੁਤ ਵਧੀਆ ਲੱਗਦਾ, ਮਨ ਸੇ ਵਿੱਚ ਮਨ ਬਹੁਤ ਖੁਸ਼ ਹੈ ਇਹਦੇ ਬਾਰੇ।
ਆਈ ਜਾਓ, ਆਈ ਜਾਓ
ਤੇ ਤੁਹਾਨੂੰ ਪਤਾ Baba Deep Singh ਦਾ Chupehra ਲੱਗਾ, ਸਾਰੀ ਸੰਗਤ ਜਿਹੜੀ ਆ ਉਹ ਇਸ ਟਾਈਮ Chupehra ਕੱਟਣ ਡਈ ਆ ਤੇ ਸੇਵਾ ਕਰਨ ਨੂੰ ਬਹੁਤ ਵਧੀਆ ਲੱਗਦਾ।
ਜੀ।
ਜਿਹੜੀ ਰਹੀ ਰਾ ਉਥੇ ਮੀਂਹ ਦੀ ਗੱਲ, ਹੜ੍ਹ ਦੀ ਗੱਲ, ਮਹਾਰਾਜ ਦੀ ਗਾੜੀ ਅਰਦਾਸ ਕਰਨ ਡਿਆ ਵੀ ਮੀਂਹ ਕਿਸ ਤਰ੍ਹਾਂ ਹਟਾ ਦੇ। ਤੇ ਕੋੜਾ ਦਾ ਤਾਂ ਬਹੁਤ ਵਧੀਆ ਇਸ ਟਾਈਮ ਲੱਗਦਾ ਉਹਨੂੰ ਤੇ ਮੀਂਹ ਜਿਹੜਾ ਵਾ ਉਹ ਹਟਣ ਦਾ ਨਾਂ ਨਹੀਂ ਲਿਆ ਰਿਹਾ, ਕਿਉਂਕਿ ਸੰਗਤ ਇੱਕ ਪਾਸੇ ਜਿਹੜੀ ਉਹ ਰੱਬ ਨੂੰ ਭੁੱਲ ਗਈ ਆ। ਪਹਿਲੀ ਗੱਲ ਤੇ ਇਹ ਆ ਰੱਬ ਨੂੰ ਭੁੱਲੀ ਆ।
ਜੀ
ਹੁਣ ਜਦੋਂ ਹੜ੍ਹ ਆਏ ਆ, ਹੁਣ ਰੱਬ ਚੇਤੇ ਆਉਣ ਡਿਆ। ਜਿਹੜੀ ਮੇਨ ਗੱਲ ਆ ਉਹਦਾ ਸਰਕਾਰ ਕਹਿੰਦੀ ਆ ਵੀ ਆਹ ਵੀ ਕਰਨਾ ਵਾ, ਆਹ ਵੀ ਮੁਆਵਜ਼ਾ ਮਿਲੂਗਾ, ਸੰਗਤਾਂ ਨੌਕਰੀਆਂ ਮਿਲਣਗੀਆਂ, ਫਲਾਣ ਮਿਲੂਗਾ, ਕੁਛ ਨਹੀਂ ਹੋਇਆ।
ਜੀ,
ਜਿਹੜੇ ਮਜ਼ਦੂਰ ਵਾ ਉਹ ਇਸ ਟਾਈਮ ਦਿਹਾੜੀਆਂ ਦੇ, ਹੁਣ ਦਿਹਾੜੀਆਂ ਦਾ ਜਿਹੜੇ ਬੱਚੇ ਆ ਉਹ ਕਿੱਥੇ ਜਾਣਗੇ? ਹੁਣ ਜੇ ਮੰਨ ਮੀਂਹ ਆ ਗਿਆ ਵਾ, ਕਿਸੇ ਕੋਲ ਦਿਹਾੜੀ ਨਾ ਲੱਗੂ, ਰਾਸ਼ਨ ਨਾ ਲੱਗੂ, ਉੱਥੇ ਬਚਾਉਣਾ ਚਾਹੀਦਾ ਜਿੱਥੇ ਮੇਨ ਗੱਲ ਆ ਕਿਸੇ ਦੀ ਗਰੀਬ ਦੀ ਰੋਟੀ ਨਹੀਂ ਪੱਕਣ ਦੀ ਜਾਂ ਚੁੱਲ੍ਹਾ ਗਰਮ ਨਹੀਂ ਆ।
ਤੁਸੀਂ ਦੇਖੋ, ਪੰਜਾਬ ਦੇ ਵਿੱਚ ਹੜ੍ਹ ਆਇਆ ਤਾਂ ਲੰਗਰ ਲੱਗ ਗਿਆ, ਸਮਾਨ ਫ੍ਰੀ ਦੇ ਰਹੀ ਹੈ ਸੰਗਤ ਪਿੰਡਾਂ ਦੇ ਵਿੱਚ, ਪਰ ਹਿਮਾਚਲ ਵਿੱਚ ਵੀਹ ਰੁਪਏ ਦੀ ਮੋਮਬੱਤੀ ਕਹਿੰਦੇ ਅੱਸੀ ਅੱਸੀ ਰੁਪਏ ਦੀ ਵਿਕ ਰਹੀ ਹੈ ਜੀ।
ਹਾਂਜੀ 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 ਉੱਥੇ ਜ਼ਿਆਦਾ ਵਾ, ਕਿਉਂਕਿ ਉੱਥੇ ਲੁੱਟ ਮਚਾਈ ਇਹਨਾਂ ਨੇ। ਸਾਡੇ ਜਿਹੜੇ ਪੰਜਾਬੀ ਆ ਉਹ ਪੂਰਾ ਕੰਧਾ ਨਾਲ ਕੰਧਾ, ਮੋਢੇ ਨਾਲ ਮੋਢਾ ਮਿਲਾ ਕੇ ਚੱਲਣ ਡੇ ਆ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਦੀਆਂ ਨੇ, ਚਰਨ ਗੰਗਾ ਤੋਂ ਬਾਹਰ ਦੀਆਂ ਤਸਵੀਰਾਂ। ਨਿਹੰਗ ਸਿੰਘ ਵੀ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪੰਜਾਬ ਦੇ ਵਿੱਚ ਹੜ੍ਹ ਦਾ ਮਾਹੌਲ ਬਣਿਆ ਹੈ, ਪਿੰਡਾਂ ਦੇ ਵਿੱਚ ਇੰਨਾ ਕੁ ਪਾਣੀ ਹੈ ਕਿ ਲੋਕ ਘਰਾਂ ਦੀਆਂ ਛੱਤਾਂ ਤੇ ਨੇ, ਫਿਰ ਵੀ ਲੋਕ ਇੱਥੇ ਪਿੰਡਾਂ 'ਚੋਂ Chupehra ਕੱਟਣ ਲਈ ਪਹੁੰਚ ਗਏ ਨੇ ਗੁਰੂ ਦੇ ਦਰ ਤੇ ਜੀ।
ਜੀ ਬਾਬਾ ਜੀ, ਵੇਖੋ ਇਹ ਨਾ ਇੱਕ Baba Deep Singh ਦੀ ਇੰਨੀ ਕੁ ਸੰਗਤ ਦਾ ਪਿਆਰ ਆ ਕਿ ਲੋਕੀ ਆਪਣਾ ਇੰਨਾ ਨੁਕਸਾਨ ਵੀ ਹੋ ਗਿਆ, ਨੁਕਸਾਨ ਵੀ ਜਰ ਗਏ ਆ, ਉਹ ਝੱਲ ਵੀ ਗਏ ਆ, ਉਹ ਸਭ ਕੁਝ ਭੁੱਲ ਗਏ ਆ, ਪਰ ਵੇਖੋ ਮਹਾਰਾਜ ਦਰ ਤੇ ਆ ਕੇ ਕਿੰਨੀਆਂ ਖੁਸ਼ੀਆਂ ਪ੍ਰਾਪਤ ਕਰਦੇ ਪਏ ਆ। ਵੇਖੋ ਤੁਸੀਂ ਸਾਰੇ ਆਪਣੇ ਕੈਮਰਾ ਮਾਰੋ, ਇੰਨੀ ਕੁ ਸੰਗਤ ਆ, ਵੇਖੋ ਕਿੰਨੀ ਖੁਸ਼ ਆ ਤੇ ਮਹਾਰਾਜ ਕੋ ਆ ਕੇ ਅਰਦਾਸਾਂ ਬੇਨਤੀਆਂ ਕਰਦੇ। ਵੇਖੋ ਕਿੱਡੇ ਚਾਵਾਂ ਨਾਲ ਸੇਵਾ ਕਰਦੀਆਂ। ਵੇਖੋ ਵੇਖੋ ਕੈਮਰਾ ਕਰੋ, ਕਿੰਨੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਸੇਵਾ ਕਰਦੇ ਪਏ ਆ। ਵੇਖੋ ਇਹ ਮਹਾਰਾਜ ਸ਼ਹੀਦਾਂ ਸਿੰਘਾਂ ਦੀ ਵਡਿਆਈ ਆ।
ਲੱਗਦਾ ਪਿੰਡਾਂ ਦੇ ਵਿੱਚ ਵੀ ਪੰਜਾਬੀ ਆਪਣੇ ਸਿੱਖ ਸੰਸਥਾਵਾਂ ਇਵੇਂ ਹੀ ਪਹੁੰਚੀਆਂ ਹੋਈਆਂ ਨੇ ਜਿਵੇਂ ਇੱਥੇ ਸ਼ਹੀਦਾਂ ਸਾਹਿਬ ਸੰਗਤ ਪਹੁੰਚੀ ਹੈ ਜੀ।
ਜੀ। ਜਿਹੜੇ ਵੀਰ ਆਪਣਾ ਜਿੱਦਾਂ ਹੁਣ ਆਪਣੇ ਕਹਿੰਦੇ ਨਾ ਕਿ ਪੰਜਾਬੀ ਨੂੰ ਪੰਜਾਬੀ ਨਾ ਮਾਰੇ, ਇਹ ਗੱਲ ਹੁੰਦੀ ਆ, ਪਰ ਇੱਥੇ ਇਹ ਵੀ ਗੱਲ ਬਣਦੀ ਆ ਕਿ ਪੰਜਾਬੀ ਨੂੰ ਪੰਜਾਬੀ ਹੀ ਸਪੋਰਟ ਕਰਦਾ। ਜਿੰਨੇ ਮਰਜ਼ੀ ਤੁਸੀਂ ਆਸੇ ਪਾਸੇ ਜੋ ਜਿਹੜੇ ਪੰਜਾਬੀ ਵੀਰ ਆ ਉਹ ਪੰਜਾਬੀਆਂ ਦੀ ਸਪੋਰਟ ਕਰਦੇ ਆਏ ਆ ਤੇ ਕਰਦੇ ਰਹਿਣਗੇ। ਬਾਕੀ ਜਿੱਥੇ ਨਿਹੰਗ ਸਿੰਘਾਂ ਦੀ ਲੋੜ ਪਵੇਗੀ, ਨਿਹੰਗ ਸਿੰਘ ਵੀ ਆਪਣੇ ਵੀਰ ਪਹੁੰਚਦੇ ਆ।
ਪੰਜਾਬ ਕਿਤੇ ਵੀ ਖੜ ਜਾਂਦਾ, ਚਾਹੇ ਕਿਤੇ ਪਾਣੀ ਦਿੱਕਤ ਹੋਵੇ, ਲੰਗਰ ਦੀ ਦਿੱਕਤ ਹੋਵੇ, ਕਿਤੇ ਵੀ ਦੁਨੀਆ 'ਚ ਆਫਤ ਆ ਜਾਏ, ਪੰਜਾਬ ਖੜਿਆ ਮਿਲਦਾ। ਪਰ ਅੱਜ ਪੰਜਾਬ ਦੇ ਨਾਲ ਸਿਰਫ ਪੰਜਾਬ ਹੀ ਹੈ, ਕੋਈ ਹੋਰ ਸਟੇਟ ਨਹੀਂ ਖੜੀ ਦਿਖ ਰਹੀ ਜੀ।
ਪਰ ਵੇਖੋ ਹੁਣ ਕਹਿੰਦੇ ਨਾ ਕਿ ਜਿਹੜਾ ਗੋਦੀ ਮੀਡੀਆ ਉਹ ਇਹ ਚੀਜ਼ ਨਹੀਂ ਕਵਰ ਕਰਦਾ ਪਿਆ। ਭਾਜੀ ਇਹ ਚੀਜ਼ ਕਵਰ ਕਿਉਂ ਨਹੀਂ ਕਰਦਾ ਪਿਆ? ਕਿ ਉਹਨੂੰ ਇਹਨਾਂ ਦੇ ਪੈਸੇ ਨਹੀਂ ਮਿਲਣੇ, ਜਿਹੜੀ ਉਹਨਾਂ ਨੇ ਰਿਕਵਰੀ ਕਰਨੀ, ਕੁਛ ਕਰਨਾ ਜਾਂ ਵਿਊ ਲੈਣੇ ਆ, ਉਹਨਾਂ ਪੂਰਾ ਨੇ ਘੁਮਾ ਘੁਮਾ ਕੈਮਰੇ ਸ਼ੋਰ ਕਰਨੇ ਆ। ਇਹ ਚੀਜ਼ ਆ। ਹੁਣ ਅਸੀਂ ਸੇਵਾ ਕਰਦੇ ਪਏ ਆ, ਇਹ ਕਿਸੇ ਨੇ ਨਹੀਂ ਦਿਖਾਉਣਾ ਇਹ ਕਿਸੇ ਸੋਸ਼ਲ ਮੀਡੀਆ 'ਤੇ ਪਲੇਟਫਾਰਮ ਤੁਹਾਨੂੰ ਕਿਸੇ ਨੇ ਨਹੀਂ ਦਿਖਾਉਣਾ, ਕਿਸੇ ਤੁਹਾਨੂੰ ਗੋਦੀ ਮੀਡੀਆ ਨੇ ਨਹੀਂ ਦਿਖਾਉਣਾ ਕਿ ਇੰਨੇ ਟੁੱਟ ਕੇ ਵੀ, ਇੰਨਾ ਦੁੱਖ ਝੱਲ ਕੇ ਵੀ ਉਹ ਸ਼ਹੀਦਾਂ ਸਿੰਘਾਂ ਦਰ ਤੇ ਆ ਕੇ ਸੇਵਾ ਕਰਦੇ ਪਏ ਆ ਕਿ ਜੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਉਹ ਮੰਗਦੇ ਪਏ ਆ।
ਜੀ।
ਵੇਖੋ ਤੁਸੀਂ, ਮੀਂਹ ਪੈਣ ਦਿਆ, ਇੰਨਾ ਮੀਂਹ ਪੈਣ ਦਿਆ ਤਾਂ ਸੰਗਤਾਂ ਦੇ ਮੱਥੇ ਤੇ ਕੋਈ ਤਿਉੜੀ ਨਹੀਂ, ਕੋਈ ਕੁਝ ਨਹੀਂ। ਇੰਨਾ ਦੁੱਖ ਝੱਲ ਕੇ ਵੀ ਕਿਸਾਨ ਵੀਰ ਫੇਰ ਇੱਕ ਦੂਜੇ ਨੂੰ ਖੜਦੇ, ਮੋਢੇ ਨਾਲ ਮੋਢਾ ਲਾ ਕੇ ਖੜੇ ਆ ਕਿ ਆਓ ਤੁਹਾਨੂੰ ਚਾਹ ਛਕਾਈਏ, ਰੋਟੀ ਛਕਾਈਏ, ਹਨਾ। ਕਿਸੇ ਵੀ ਤੁਸੀਂ ਇਲਾਕੇ ਚਲ ਜਾਓ ਜਿੱਥੇ ਪਾਣੀ ਆਉਂਦਿਆ, ਸਭ ਤੋਂ ਪਹਿਲਾਂ ਤੁਹਾਨੂੰ ਪਹਿਲੀ ਗੱਲ ਇਹੋ ਮਿਲੀ ਆ ਕਿ ਚਾਹ ਪੀਓਗੇ ਕਿ ਰੋਟੀ ਖਾਓਗੇ।
ਇਹ ਲੱਗਦਾ ਜੀ ਕਿ ਜੇਕਰ ਚਾਲੀ ਕਿੱਲੇ ਨੇ ਉਹ ਵੀ ਗਵਾਲੇ, ਜੇਕਰ ਇੱਕ ਘਰ ਸੀ ਉਹ ਵੀ ਗਵਾ ਲਿਆ, ਫਿਰ ਵੀ ਜੇਕਰ ਕੋਈ ਪੁੱਛੇ ਤਾਂ ਕੀ ਹਾਲ ਨੇ, ਕਹਿੰਦੇ ਨੇ ਚੜ੍ਹਦੀ ਕਲਾ ਹੈ ਜੀ।
ਇਹ ਬਾਬਾ ਜੀ ਚੜ੍ਹਦੀ ਕਲਾ ਨਾ, ਉਹ ਸ਼ਹੀਦ ਸਿੰਘਾਂ ਨੇ ਕਿਹਾ ਚੜ੍ਹਦੀ ਕਲਾ, ਜਿੱਧਰ ਜਾਣਾ ਚੜ੍ਹਦੀ ਕਲਾ। ਇਸ ਚੜ੍ਹਦੀ ਕਲਾ ਨਹੀਂ ਆ। ਵੇ ਕਿਸਾਨਾਂ ਵੇ, ਤੇਰਾ ਕਿੱਡਾ ਵੱਡਾ ਚਿਹਰਾ, ਤੂੰ ਘਰ ਵੀ ਖੋਹ ਲਿਆ, ਤੂੰ ਪੈਲੀ ਖੋਹ ਲਈ, ਤੂੰ ਰਿਸ਼ਤੇ ਖੋਹ ਲਏ, ਤੂੰ ਆਪਣਾ ਸਾਰਾ ਕੁਝ ਖੋਹ ਲਿਆ, ਪਰ ਐਂਡ ਕੀ ਨਹੀਂ ਖੋਇਆ? ਆਪਣਾ ਜ਼ਮੀਰ, ਜਿਹੜਾ ਤੇਰਾ ਜਾਗਦਾ ਰਿਹਾ। ਤੇਰੇ ਪੰਜਾਬੀ ਵੀਰ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇਹ ਕਢਾ ਕੇ ਜਿੱਥੋਂ ਦੀ ਵੇਖੋਗੇ ਨਾ, ਅੱਜ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦੇ ਆ। ਜਦੋਂ ਤੁਸੀਂ ਜ਼ਿਆਦਾਤਰ ਤੁਸੀਂ ਵੇਖੋਗੇ ਨਾ, ਕਿਸੇ ਬੰਨੇ ਵੀ ਤੁਸੀਂ ਝਾਤੀ ਮਾਰ ਲਓ, ਕੋਈ ਭਈਆ ਨਹੀਂ, ਕੋਈ। ਜਿਨ੍ਹਾਂ ਨੂੰ ਅਸੀਂ ਰੋਟੀਆਂ ਖਵਾਉਂਦੇ ਆ ਨਾ, ਉਹ ਸਾਡੇ ਡਾਂਗਾਂ ਮਾਰਦੇ ਆ, ਪਰ ਅਸੀਂ ਫੇਰ ਕਹਿੰਦੇ ਆ ਪ੍ਰਸ਼ਾਦਾ ਤਾਂ ਛਕੋ ਯਾਰ।
ਕੋਈ ਗੱਲ ਨਹੀਂ ਯਾਰ, ਤੁਸੀਂ ਪ੍ਰਸ਼ਾਦਾ ਛਕ ਕੇ ਜਾਓ।
ਪ੍ਰਸ਼ਾਦਾ ਤਾਂ ਛਕੋ। ਇਹ ਉਹ ਸਾਡੀ ਕੌਮ ਦੀ ਬਾਬਾ ਜੀ ਮਹਾਨਤਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਵੀਹਾਂ ਲੰਗਰ, ਉਹ ਚੱਲਦਾ, ਉਹ ਚੱਲਦਾ ਹੀ ਆ, ਸਦੀਆਂ ਤੱਕ ਚੱਲਦਾ। ਇੰਨਾ ਵੇਖੋ ਸਾਡਾ ਦੁੱਖ ਚੱਲਦਾ ਪੰਜਾਬ ਤੇ, ਇੰਨਾ ਕੁ ਦੁੱਖ ਆ ਚੁੱਕਾ ਆ, ਪਰ ਪੰਜਾਬੀ ਵੀਰ ਨਾ ਆ ਦਿਲ ਤੇ ਪੱਥਰ ਰੱਖ ਕੇ ਚੜ੍ਹਦੀ ਕਲਾ, ਚੜ੍ਹਦੀ ਕਲਾ ਨਾਅਰਾ ਲਾਉਂਦੇ ਆ।
ਕੀ ਅਰਦਾਸ ਬੇਨਤੀ ਕਰਦੇ ਹੋ ਪੰਜਾਬ ਦੇ ਮ- ਹਾਲਾਤਾਂ ਨੂੰ ਲੈ ਕੇ ਜੀ?
ਅਰਦਾਸ ਬੇਨਤੀ ਵੇਖੋ ਬਾਬਾ ਜੀ, ਆਪਾਂ ਨੇ ਜਦੋਂ ਅੰਮ੍ਰਿਤ ਵੇਲੇ ਉੱਠੀਦਾ ਜਾਂ ਗਾਗਰ ਦੀ ਸੇਵਾ ਨਾਲ ਜਾਈਦਾ, ਆਪਾਂ ਤੇ ਹਰ ਵੇਲੇ ਉਹ ਅਰਦਾਸ ਕਰੀਦੀ ਆ ਕਿ ਮਹਾਰਾਜ ਪੰਜਾਬ ਨੂੰ ਉਦਾਂ ਹੀ ਚੜ੍ਹਦੀ ਕਲਾ 'ਚ ਰੱਖ ਜਿੱਦਾਂ ਪਹਿਲਾਂ ਸੀ।
ਕੀ ਬਾਤ ਹੈ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਸੋ ਇਹ ਦੇਖ ਸਕਦੇ ਹੋ ਕਿ ਪੰਜਾਬ ਦੇ ਜਿਸ ਤਰੀਕੇ ਦੇ ਮਰਜ਼ੀ ਹਾਲਾਤ ਹੋਣ, ਪਿੰਡਾਂ 'ਚ ਇੰਨਾ ਕੁ ਪਾਣੀ ਹੋਵੇ ਕਿ ਸੰਗਤ ਪਿੰਡਾਂ 'ਚੋਂ ਨਿਕਲ ਨਹੀਂ ਸਕਦੀ, ਪਰ ਫਿਰ ਵੀ ਇੱਥੇ Chupehra ਕੱਟਣ ਲਈ ਪਹੁੰਚੀ ਹੋਈ ਹੈ। ਇੱਥੇ ਨੌਜਵਾਨਾਂ ਦਾ ਜਜ਼ਬਾ ਦੇਖਣ ਵਾਲਾ ਹੈ। ਇਹ ਉਹੀ ਨੌਜਵਾਨ ਹੋ ਸਕਦੇ ਆ ਜਿਨ੍ਹਾਂ ਦਾ ਪਿੰਡਾਂ ਦੇ ਵਿੱਚ ਸ਼ਾਇਦ ਘਰ, ਪੈਲੀ ਕੁਝ ਵੀ ਨਾ ਬਚਿਆ ਹੋਵੇ, ਪਰ ਫਿਰ ਵੀ ਇੱਥੇ ਆ ਕੇ ਸੇਵਾ ਕਰਕੇ ਗੱਲ ਆਖਦੇ ਨੇ ਕਿ ਚੜ੍ਹਦੀ ਕਲਾ ਹੈ ਜੀ। ਇੰਨੀ ਸੇਵਾ ਭਾਵਨਾ, ਚੜ੍ਹਦੀ ਕਲਾ ਸਿਰਫ ਪੰਜਾਬੀਆਂ ਦੇ ਵਿੱਚ ਹੀ ਹੈ, ਪਰ ਇੱਕ ਵਾਰ ਸਾਨੂੰ ਸੋਚਣ ਦੀ ਲੋੜ ਹੈ ਕਿ ਹੁਣ ਤਾਂ ਸਾਡੇ ਰੱਬ ਹੀ ਬਚਾ ਸਕਦਾ ਹੈ ਜੇ ਅਰਦਾਸਾਂ ਕਰੀਏ। ਸੋ ਸੰਗਤ ਇੱਥੇ ਪਹੁੰਚੀ ਅਰਦਾਸ ਕਰਨ ਦੇ ਲਈ। ਇਹ ਸੇਵਾ ਤੁਸੀਂ ਦੇਖੀ ਹੈ, ਜਜ਼ਬਾ ਦੇਖਿਆ ਹੈ, ਤੇ ਸੰਗਤ ਇਸ ਤਰੀਕੇ ਹੀ ਉਮੀਦ ਕਰਦੇ, ਅਰਦਾਸ ਕਰਦੇ ਆ ਕਿ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਵੇ। ਜਿਨ੍ਹਾਂ ਦੇ ਘਰ ਰਾਸ਼ਨ ਨਹੀਂ ਪਹੁੰਚ ਪਾ ਰਿਹਾ ਜਾਂ ਜਿਨ੍ਹਾਂ ਘਰ ਕਿਸੇ ਵੀ ਤਰ੍ਹਾਂ ਦੀ ਦਿੱਕਤ ਆ ਰਹੀ ਹੈ ਪਿੰਡਾਂ ਦੇ ਵਿੱਚ, ਉਹਨਾਂ ਨੂੰ ਰੱਬ ਹਮੇਸ਼ਾ ਸਹੀ ਸਲਾਮਤ ਰੱਖੇ ਤੇ ਜਲਦੀ ਪੰਜਾਬ ਨੂੰ ਸਹੀ ਹਾਲਾਤਾਂ ਦੇ ਵਿੱਚ ਪਾਵੇ। ਫਿਲਹਾਲ ਮੈਨੂੰ ਤਾਂ ਆਜ਼ਾਦ Surkhab Tv ਦੇ ਲਈ ਮੈਂ ਦਮਨਦੀਪ ਸਿੰਘ, amritsar.